ਗੱਲ ਕਰਨੀ ਚਾਹੀਦੀ ਜਿਹੜੀ ਕਰਨੀ, ਬੰਦਾ ਸੱਚੀ ਗੱਲ ਕਰੇ, ਝੂਠੀ ਕਿਉਂ ਕਰਨੀ? ਆ ਹੀ ਗਈ ਹੈ ਲੱਗਦਾ। ਆ ਗਈ ਆ, ਆ ਜਾ, ਮੈਂ ਕਹਿਣ ਹੀ ਡਈ ਸਾਂ ਬਾਹਰੋਂ ਤੇਰੀ ਆਵਾਜ਼ ਆ ਗਈ ਆ ਮੈਨੂੰ। ਆ ਜਾ।
ਕੀ ਕਰਨ ਡੇ?
ਉਹ ਨਾ ਮੈਂ ਮੈਨੂੰ ਆਵਾਜ਼ ਆ ਗਈ ਸੀ ਤੇਰੀ। ਆ ਕਰ ਲੈ ਕੁਰਸੀ ਰਨ, ਆਵਾਜ਼ ਆ ਗਈ ਸੀਗੀ।
ਅੱਛਾ ਅੱਛਾ।
ਮੈਂ ਕਿਹਾ ਬਾਹਰ ਤੂੰ ਗੱਲਾਂ ਕਰ ਗੱਲਾਂ ਕਰਦੀ ਸੀ, ਖਰ ਸਾਡੇ ਤੇ ਗਵਾਂਢਣਾ ਸੀਗੀ।
ਆਹ ਗੁਆਂਢਣਾ ਸੀਗੀਆਂ ਤੇ ਕਹਿੰਦੀ ਨੇ ਆ ਗਈ ਭੈਣ, ਮੈਂ ਕਿਹਾ ਹਾਂ।
ਅੱਛਾ। ਹਾਂ, ਆਹੋ।
ਤੇ ਗੁਆਂਢਣਾ ਸੀ ਤੇ ਉਹਨਾਂ ਨਾਲ ਉਹ ਗੱਲਾਂ ਕਰਨ ਲੱਗ ਪਈ। ਹੋਰ ਸੁਣਾ?
ਅੱਛਾ, ਠੀਕ ਠਾਕ ਆ। ਬਸ ਮੈਂ ਨਾ ਸਬਜ਼ੀ ਚੀਰਦੀ ਸਾਂ, ਮੈਂ ਕਿਹਾ ਨਿਆਣਿਆਂ ਨੇ ਨਾ ਆ ਜਾਣਾ ਆ ਉਹ ਸਕੂਲੋਂ, ਤਾਂ ਨਿਆਣੇ ਕਹਿੰਦੇ ਆਲੂ ਮਟਰ ਗਰ- ਬਣਾ, ਮ- ਮਟਰ ਪਾਓ, ਗਾਜਰਾਂ ਪਾਓ, ਬਣਾਓ।
ਅੱਛਾ। ਆ ਤੇ ਭਾਬੀ ਹੋਰ ਗਾਜਰਾਂ ਪਾ ਲਾ ਫਿਰ ਤੂੰ, ਇੰਨੀਆਂ ਕੁ ਹੋਰ ਪਾ ਲਾ ਨਾ, ਤੇ ਨਾਲ ਮਟਰ ਹੋ ਜਾਣਗੇ ਤੇ ਨਾਲ ਆਲੂ ਤੇ ਤੁਹਾਡੇ ਰਾਤ ਦਿਨ ਦਾ ਹੋ ਜਾਊਗਾ, ਹੈਨਾ?
ਹਾਂ, ਆਹ। ਦੱਸ ਨੀ ਭੈਣਾਂ ਦਾ, ਚੰਗੇ ਵੇਲੇ ਤੂੰ ਆ ਗਈ ਹੈਨਾ, ਠੀਕ ਆ ਗਈ, ਚੰਗੇ ਵੇਲੇ ਚੰਗੇ ਵੇਲੇ ਆ ਗਈ ਹੈ ਭੈਣਾਂ ਦੱਸਣ ਵਾਸਤੇ।
ਹਾਂ, ਹੋਰ ਪਾ ਲਾ। ਹਾਂ, ਆ ਵੀ ਫਿਰ ਰਾਤ ਦਿਨ ਦੀਆਂ ਹੋ ਜਾਣਗੀਆਂ ਨਾ ਭਾਬੀ। ਹਾਂ, ਤੇ ਇਹਦੇ ਵਿੱਚ ਅੱਧਾ ਕੁ ਕਿਲੋ ਆਲੂ ਪਾ ਲਈ, ਕੁਝ ਮਟਰ ਨੇ, ਤੇ ਰਾਤ ਦਿਨ ਸਿਆਲ ਵਿੱਚ ਭਾਬੀ ਕਿਤੇ ਦੋ ਦੋ ਟਾਈਮ ਬਣਦੀ ਹੈ ਸਬਜ਼ੀ।
ਹਾਂ, ਠੀਕ ਹੈ, ਠੀਕ ਹੈ ਪਾ। ਨਹੀਂ ਨਹੀਂ, ਅਸੀਂ ਤੇ ਬਣਨ ਦੇ ਵੀ ਕੋਈ ਨੀ ਭੈਣਾ, ਤੂੰ ਤੇ ਆ ਬਾਬਾ ਆ ਗਈ ਹੈ ਸਾਡਾ ਰਾਤ ਦਿਨ ਕਰਨ ਵਾਸਤੇ, ਹੈਨਾ।
ਤੇ ਤੇਰਾ ਕੰਮ ਕੀ ਹੈ?
ਆਹੋ
ਮੈਂ ਕਿਹੜਾ ਕੋਈ ਕੰਮ ਕਾਰ ਕਰਨਾ ਹੁੰਦਾ, ਮੈਂ ਆਪਣਾ ਤੇਰੇ ਵੱਲੇ ਆ ਜਾਂਦੀ ਹਾਂ ਤੇ ਮੈਂ ਕਹਿੰਦੀ ਚੱਲ ਕੋਈ ਨੀ।
ਆਹੋ, ਇਸ ਤਰ੍ਹਾਂ ਦੇ। ਆਹੋ ਆਹੋ, ਚੱਲ ਚੱਲ ਚੱਲ, ਤੂੰ ਵੀ ਖਾਵੀਂ ਰੋਟੀ ਪਾਣੀ ਇੱਥੋਂ ਹੀ।
ਹਾਂ, ਧੁੱਪ ਧੁੱਪ ਨਿਕਲੀ ਆ ਜੇ ਮਾੜੀ ਜਿਹੀ, ਹੈ ਨਾ, ਨਿਕਲੀ ਆ ਭਾਬੀ।
ਨਾ ਨਿਕਲੇਗੀ ਖਰੇ ਕੀ।
ਤੇ ਚੱਲੀਏ ਭਾਬੀ?
ਇਹ ਨਾ ਚੱਲਾਂਗੇ ਤੇ ਮੇਰੇ ਨਾਲ ਨਾ ਤੂੰ ਅੱਜ ਜਾਣਾ ਹੀ,
ਹਾਂ, ਕਿੱਥੇ?
ਮੇਰੇ ਨਾਲ ਜਾਈ। ਦੱਸਾਂ, ਮੇਰੇ ਨਾਲ ਇੱਕ ਕੂਣ ਬੋਲਣ ਵਾਲੀ ਮੇਰੀ ਸੀਗੀ ਪਿੰਡਾਂ ਥਾਵਾਂ ਵੱਲ ਦੀ, ਤੇ ਮਾੜੀ ਮੋਟੀ ਰਿਸ਼ਤੇਦਾਰੀ ਵੀ ਸੀਗੀ, ਬਰਾਦਰੀ ਸੀਗੀ, ਤੇ ਉਹ ਵਿਚਾਰੀ ਸੀ, ਉਹਦਾ ਮੇਰੇ ਨਾਲ ਬੜਾ ਪਿਆਰ ਸੀਗਾ, ਤੇ ਉਹ ਤੇ ਹੈ ਨੀ ਗੀ ਹੁਣ ਇਸ ਦੁਨੀਆ 'ਚ, ਤੇ ਉਹਦੇ ਨਿਆਣੇ ਬੜਾ ਕਰਦੇ ਨੇ।
ਅੱਛਾ। ਹੂੰ। ਅੱਛਾ। ਹਾਂ।
ਪਹਿਲਾਂ ਕੁੜੀ ਦਾ ਵਿਆਹ ਹੋਇਆ ਤੇ ਉਹਨੇ ਮੈਨੂੰ ਕੁੜੀਆਂ ਵਾਲੇ ਕਹਿਣ ਲੱਗੇ ਮਾਸੀ ਆਵੀਂ, ਤੇ ਮੈਂ ਗਈ ਭੁੱਲ, ਗਈ ਨਾ ਮੈਂ।
ਹਾਂ। ਹਾਂ, ਅੱਛਾ ਅੱਛਾ। ਅੱਛਾ।
ਮੈਂ ਕਿਹਾ ਹਾਏ ਉਹ ਤੇ ਹੈ ਨੀ ਹੁਣ, ਮੇਰੇ ਮਨ ਨੂੰ ਆਇਆ। ਉਹਨਾਂ ਫੇਰ ਮੇਰੇ ਕੋਲ ਮੇਰਾ ਨੰਬਰ ਰੱਖਿਆ ਉਹਨਾਂ ਨੇ, ਕਹਿੰਦੇ ਅਸੀਂ ਨੰਬਰ ਥੋੜਾ ਮਾਸੀ ਤੇਰਾ ਕਿਤੇ ਕਰਨੇ ਆ, ਤੈਨੂੰ ਕਈ ਵਾਰੀ ਫੋਨ ਕੀਤਾ ਤੂੰ ਆਉਂਦੀ ਨੀ ਗੀ।
ਹਾਂ, ਚੱਲ ਨੰਬਰ ਤੇ ਭਾਬੀ ਵੀ ਬੱਚੇ ਨੇ ਪਿਆਰ ਨਾਲ ਰੱਖਿਆ ਜਾਂਦਾ।
ਹੈਂ, ਆਹੋ, ਸੇਵ ਕਰਕੇ ਰੱਖਿਆ ਉਹਨਾਂ ਨੇ। ਤੇ ਕਹਿੰਦੇ ਮਾਸੀ ਤੈਨੂੰ ਨਾ ਅਸੀਂ ਕਈ ਵਾਰੀ ਫੋਨ ਕੀਤਾ, ਤੂੰ ਆ ਜਾ, ਤੂੰ ਆਉਂਦੀ ਨੀ ਗੀ, ਤੇ ਹੁਣ ਹੋ ਕੇ ਜਾ, ਦੂਜੀ ਕੁੜੀ ਸਹੁਰਿਆਂ ਤੋਂ ਆਈ ਆ ਤੇ ਕਹਿੰਦੀ ਇਹਨੂੰ ਨਿਰਮਲ ਦਾ ਵਿਆਹ ਨੀ ਕਰਨਾ ਹੈਂ, ਤੇ ਤੂੰ ਹੋ ਕੇ ਜਾ, ਨਿਰਮਲ, ਉਹ ਮੁੰਡੇ ਦਾ ਨਾਂ ਨਿਰਮਲ ਆ।
ਹੂੰ। ਹੂੰ। ਅੱਛਾ ਅੱਛਾ। ਹੂੰ। ਹਾਂ।
ਕਹਿੰਦੀ ਉਹ ਕਈ ਵਾਰੀ ਕਹਿੰਦਾ ਹੈ ਮਾਸੀ ਹੁਣ ਪ- ਮਾਸੀ ਕਦੀ ਆਈ ਨੀ ਹੈਂ।
ਹਾਂਜੀ ਹਾਂਜੀ ਹਾਂ।
ਹਾਂ, ਤੇ ਤੂੰ ਮੇਰੇ ਨਾਲ ਚੱਲੀ ਜਰਾ ਕੁ ਉਧਰ ਹੈਂ, ਇੱਧਰ ਆ ਕੁਆਲਿਟੀ ਚੌਂਕ ਵੱਲੇ।
ਹੂੰ।
ਆਹ ਹਾਂ ਹਾਂ, ਚੱਲੀ ਮੇਰੇ ਨਾਲ।
ਹਾਂ, ਕੋਈ ਨਾ ਕੋਈ ਨਾ ਭਾਬੀ, ਤੁਰ ਚੱਲਾਂਗੇ, ਕੋਈ ਨਾ ਤੁਰ ਚੱਲਾਂਗੇ, ਜਿਹੜੇ ਵੇਲੇ ਵਕਤ ਨਾਲ ਤੁਰ ਚੱਲਾਂਗੇ ਨਾ, ਘਰ ਲੱਗ ਹੀ ਜਾਂਦਾ ਨਾ, ਘੰਟਾ ਕੀ ਦੋ ਘੰਟੇ ਤੇ ਲੱਗ ਹੀ ਜਾਂਦੇ ਨੇ, ਹਨਾ।
ਆਹੋ ਆਹੋ ਆ ਹੁਣ ਆ ਮੈਂ ਬਸ। ਆਹੋ ਆਹੋ, ਤੋ ਚੱਲ ਲੱਗ ਜਾ ਲੱਗ ਜਾਂਦੇ ਆ। ਮੈਨੂੰ ਬਸ ਉਦੋਂ ਆ ਗਈ ਨਾ ਉਹ ਜਦੋਂ ਤੇ ਮੈਂ ਤੇ ਹਾਂ ਚੱਲ।
ਹੂੰ। ਤੇ ਉਹ ਕਿੱਥੇ ਅੱਜ? ਨਿਆਣੇ ਤੇ ਸਕੂਲ ਗਏ ਨੇ।
ਸਕੂਲੇ ਗਏ ਨੇ। ਆਹੋ,
ਤੇ ਉਹ ਕਿੱਥੇ ਵਹੁਟੀ?
ਵਹੁਟੀ ਆ ਉੱਤੇ ਹੋਣੀ ਆ, ਕੰਮ ਕਾਰ ਕਰਦੀ ਫਿਰਦੀ।
ਅੱਛਾ।
ਤੇ ਇਹ ਨਾ ਮੈਂ ਨਾ ਉਹਨੂੰ ਉਹਨੂੰ ਸਮਝਾ ਦਿੱਤਾ ਹੈ, ਠੀਕ ਹੈ। ਦਿਲ ਤੇ ਹੁਣ ਕੁਛ ਅੱਗੇ ਨਾਲੋਂ ਧਰ ਗਈ ਆ ਉਹ, ਕੋਈ ਨਾ ਮੈਂ ਸਮਝਾ ਵੀ ਦਿੱਤਾ ਆ, ਤੇ ਤੂੰ ਵੀ ਥੋੜਾ ਜਿਹਾ ਨਰਮਾਈ ਨਾਲ ਹੀ ਰਵੀਂ। ਹੈਂ?
ਨਰਮਾਈ ਨਾਲ ਤੇ ਮੈਂ ਰਹੂੰਗੀ ਤੇ ਮੇਰਾ ਕੀ ਵਿਗਾੜ ਲਏਗੀ?
ਵੀ ਵਿਗਾੜਨਾ ਤੇ ਕੀ ਹੁੰਦਾ ਆ, ਵਿਗਾੜਨਾ ਤੇ ਕੀ ਹੁੰਦਾ ਆ।
ਹਾਂ, ਮੇਰਾ ਕੀ ਵਿਗਾੜ ਨਰਮਾਈ ਨਾਲ। ਨਹੀਂ ਭਾਬੀ ਵੇ ਮੇਰੀ ਗੱਲ ਸੁਣ, ਹੁਣ ਗਲਤੀ ਤੇਰੀ ਵੀ ਹੈ, ਗਲਤੀ ਤੇਰੀ ਵੀ ਬਰਾਬਰ
ਵੀ ਗੱਲ ਸੁਣ, ਨਹੀਂ ਗਲਤੀ ਤੇ ਮੇਰੀ ਮੇਰੀ ਵੀ ਗਲਤੀ ਹੈਗੀ ਆ, ਤਾਂ ਹੀ ਤੇ ਮੈਂ ਕਹਿੰਨੀ ਆ। ਪਰ ਫਿਰ ਵੀ ਨਾ ਹੁਣ ਥੋੜਾ ਜਿਹਾ ਨਾ ਬੰਦੇ ਨੂੰ ਨਾ ਸਾਰੇ ਪਾਸੇ ਵੇਖਣੇ ਪੈਂਦੇ ਨੇ। ਗਲਤੀ ਤੇ ਮੇਰੀ ਹੈਗੀ ਆ, ਕੋਈ ਗੱਲ ਨਹੀਂ, ਮੈਂ ਕਿਹੜਾ ਨਹੀਂ ਆ ਵੀ ਨਹੀਂ ਗਲਤੀ ਮੇਰੀ, ਪਰ ਗਾਂਹ ਤੋਂ ਤਾਂ ਮੈਂ ਇਹੋ ਜਿਹੀ ਗਲਤੀ ਕਰਦੀ ਕੋਈ ਨਹੀਂ, ਜਿਹੜੀ ਸਿੱਧੀ ਗੱਲ ਹੈ।
ਇਤਨੀ।
ਨਹੀਂ ਨਹੀਂ ਸੁਣਦੀ ਸੁਣਦੀ ਕੋਈ ਨੀ ਗੀ, ਕੋਈ ਨਾ ਕੁਛ ਨਹੀਂ। ਤੇ ਇਹ ਨਾ ਹੁਣ ਫਿਰ ਵੀ ਨਾ ਸਾਰੇ ਮਾਮਲੇ ਸਾਂਭਣੇ ਪੈਂਦੇ ਨੇ। ਹੈਂ?
ਤੇ ਤੇਰੇ ਮੁੰਡੇ ਦਾ ਵੀ ਫੋਨ ਆਇਆ ਈ ਮੈਨੂੰ, ਆਉਣ ਵਾਲਾ ਹੀ ਮੁੰਡਾ ਤੇਰਾ।
ਕੀ ਕਹਿੰਦਾ ਸੀ? ਅੱਛਾ, ਚੱਲ ਕੋਈ ਗੱਲ ਨਹੀਂ, ਹੁਣ ਆਉਣ ਵਾਲਾ ਕੋਈ ਨਾ, ਜੀ ਸਦਕੇ ਆਵੇ, ਕੋਈ ਗੱਲ ਨਹੀਂ।
ਹਾਂ,
ਉਹ ਹੁਣ
ਉਹਨੇ ਤੈਨੂੰ ਤੇ ਨਹੀਂ ਕੀਤਾ? ਮੈਨੂੰ ਕਰਤਾ ਈ।
ਅੱਜ ਸਾਨੂੰ ਨੀ ਕੀਤਾ, ਕਰੇਗਾ ਸਾਨੂੰ ਵੀ, ਸਾਨੂੰ ਵੀ ਦੱਸੇਗਾ ਤੇਰੇ ਨਾਲ ਗੱਲ ਹੋਈ ਹੋਣੀ ਆ, ਫੋਨ ਫਾਨ ਕਰਦੀ ਹੋਣੀ ਆ ਤੇ ਤੈਨੂੰ ਉਹਨੇ ਕਹਿਤਾ ਹੋਣਾ।
ਨਹੀਂ ਭਾਬੀ ਮੇਰੀ ਗੱਲ ਸੁਣ, ਇਹ ਨਾ ਗਲਤੀ ਤੇ ਤੇਰੀ ਵੀ, ਹਿੱਸੇਦਾਰ ਤੇ ਦੁਬਾਰਾ ਤੇਰੀ
ਹੂੰ। ਅੜੀਏ ਗਲਤੀ ਤੇ ਹੈਗੀ ਆ, ਹੁਣ ਸਾਨੂੰ ਤੂੰ ਫਾਹੇ ਲਾਉਣਾ ਆ, ਇਹ ਦੱਸ।
ਫਾਈ ਦੀ ਗੱਲ ਨਹੀਂ, ਮੈਂ ਫਾਈ ਦੀ ਗੱਲ ਨਹੀਂ।
ਗਲਤੀ ਤਾਂ ਹੋ ਗਈ ਬੰਦੇ ਕੋਲੋਂ, ਗਲਤੀ ਹੋ ਗਈ, ਮੰਨਦੀ ਆ, ਮੈਂ ਵੀ ਮੰਨਦੀ ਆ ਤੇ ਮੇਰੀ ਨੂੰਹ ਵੀ ਮੰਨਦੀ ਆ ਗਲਤੀ।
ਜਦੋਂ ਭਾਬੀ ਵੇ ਮੇਰੀ ਗੱਲ ਸੁਣ, ਜਦੋਂ ਇਹ ਨਾ ਝੂਠਾ ਪਲਾਨ ਤੁਸੀਂ ਬਣਾਇਆ ਤੇ ਇਹ ਮੈਂ ਇਹਨੂੰ ਕਿਹਾ ਆ ਗਈ ਹੈ ਤੇ ਕਹਿੰਦੀ ਆ ਗਈ ਆ, ਆ ਗਈ ਆ।
ਹੂੰ। ਤੇ ਫਿਰ ਝੂਠ ਤੇ ਝੂਠ ਹੀ ਆ, ਝੂਠ ਸਾਰੇ ਪਾਸੇ ਕਹਿਣਾ ਸੀਗਾ।
ਤੇ ਮੈਨੂੰ ਨਾ ਜਹਾਜ਼, ਮੈਨੂੰ ਜਹਾਜ਼ ਤਾਰ ਕੇ ਗਿਆ ਆ।
ਹੂੰ।
ਤੇ ਜਦੋਂ ਮੈਂ ਕਿਹਾ ਵੀ ਆਟੋ ਸੀ ਕਿ ਜਹਾਜ਼ ਸੀ ਉਹ, ਹੈ, ਤੇ ਉਹ ਜਦੋਂ ਇਹ ਜਹਾਜ਼ ਵਿੱਚ- ਜਿਹੜੇ ਵੀ ਚੀਜ਼ ਤੇ ਆਈ ਹੈ ਤੇ ਇਹਦੇ ਕੋਲ ਕਾਗਜ਼ ਕੋਈ ਨਹੀਂ ਗੇ।
ਆਹੋ, ਮੈਂ ਸੁਣੀਆਂ ਸਾਰੀਆਂ, ਸਾਰੀਆਂ ਮੈਂ ਸੁਣੀਆਂ ਨੇ।
ਹੈ।
ਹੁਣ ਜਿਹੜੀ ਗੱਲ ਹੋ ਗਈ ਆ ਨਾ, ਹੁਣ ਪਤਾ ਕੀ ਆ, ਹੁਣ ਮੁੰਡਾ ਆਉਣ ਵਾਲਾ ਆ ਤੇ ਸਾਰਾ ਕੁਛ, ਕੋਈ ਗੱਲ ਨੀ। ਤੇ ਤੂੰ ਨਾ ਆਪਣਾ ਮੈਨੂੰ ਵੀ ਕਹਿਤਾ, ਹੁਣ ਕੋਈ ਇਹੋ ਜਿਹੀ ਗੱਲ ਨਾ ਥੱਲੀ ਵੇਖ, ਤੇਰੇ ਅੱਗੇ ਨਾ ਮੈਂ ਹੱਥ ਬੰਨ੍ਹਦੀ,
ਕੋਈ ਨੀ ਭਾਬੀ, ਚੱਲ ਕੋਈ ਨਾ,
ਹੱਥ ਬੰਨ੍ਹਦੀ ਆ, ਮੈਂ ਬੰਨ੍ਹਦੀ ਆ ਹੱਥ।
ਉਹ ਤਾਂ ਗੱਲ ਕੋਈ ਨੀ, ਹੱਥ ਬੰਨਣ ਦੀ ਤੇ ਕੋਈ ਵੱਡੀ ਗੱਲ ਕੋਈ ਨੀ ਗੀ ਹੈਗੀ।
ਆਹੋ ਆਹੋ ਆਹੋ।
ਪਰ ਮੈਂ ਇਹ ਕਹਿੰਨੀ ਆ ਵੀ ਅੱਗੋਂ ਵਾਤੇ ਬੰਦੇ ਦਾ ਸੁਧਾਰ ਹੋ ਜਾਂਦਾ ਹੈ, ਹਨਾ, ਅੱਗੋਂ ਵਾਤੇ ਇਹੋ ਜਿਹੇ ਕੰਮ ਨਾ ਕਰੂਗੀ, ਹਨਾ।
ਨਹੀਂ ਸਰ, ਨਹੀਂ ਕਰਦੀ ਹੁਣ, ਨਹੀਂ ਉਹ ਕਰਦੀ, ਜਦੋਂ ਤੇਰੇ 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 ਗਾੜੀ ਉਹ ਕਹਿ ਦੂਗੀ ਵੀ ਆਹ ਗੱਲ ਇਸ ਤਰ੍ਹਾਂ ਆ।
ਤੇ ਚੱਲ ਕੋਈ ਗੱਲ ਨੀ, ਮੈਂ ਮੇਰੇ ਅੱਗੇ ਮੰਨ ਗਈ ਤੇ ਠੀਕ ਆ, ਨਹੀਂ ਤੇ ਮਨਾਉਣਾ ਆਪਾਂ ਹੈਗਾ।
ਆਹੋ, ਮੰਨੂਗੀ ਨਾ ਆਇਆ, ਮੰਨੂਗੀ ਮੰਨੂਗੀ। ਉਹਨੂੰ ਮੈਂ ਕਹਿ ਤਾ ਨਾ, ਮੈਂ ਕਿਹਾ ਵੀ ਤੂੰ ਮੈਨੂੰ ਨਾ ਇਹ ਸਮਝ, ਮੈਂ ਮਤਲਬ ਇਹ ਤੇ ਉਹ ਹੀ ਹੈਂ।
ਆਹੋ, ਜੇ ਕੋਈ ਮੇ- ਮੇਰੇ ਅੱਗੇ ਮ- ਮੰਨਦੀ ਹੈ, ਆ ਇੱਧਰ ਵੇਖ ਤੂੰ, ਆ ਵੇਖ ਭਾਬੀ, ਇੱਧਰ ਵੇਖ ਭਾਬੀ।
ਚੱਲ ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੀ, ਇੱਕ ਵਾਰ ਮੈਂ ਤਾਂ ਹਾਸੇ ਚ ਕਹਿੰਦੀ ਆ, ਸੁਣ ਤਾਂ ਸਹੀ। ਮੈਂ ਕਿਹਾ ਤੇਰੀ ਭੂਆ ਪਵਾੜੇ ਹੱਥੀ ਆ, ਹੈਂ।
ਆਹੋ, ਚਲੋ ਜੋ ਵੀ ਲਾ।
ਆਹੋ, ਮੈਂ ਕਿਹਾ ਪਵਾੜੇ ਹੱਥੀ ਆ, ਪਵਾੜੇ ਹੀ ਪਾਉਂਦੀ ਆਈ ਸ਼ੁਰੂ ਤੋਂ।
ਆ ਇੱਧਰ ਵੇਖ, ਆ ਵੇਖ ਭਾਬੀ, ਇੱਧਰ ਵੇਖ, ਹੈਨਾ, ਇੱਧਰ ਵੇਖ।
ਆਹੋ ਆਹੋ ਆਹੋ।
ਆ ਮੈਂ ਆ, ਆ, ਪੜ੍ਹੇ ਨੇ, ਪੜ੍ਹਾਏ ਨੇ, ਕੋਈ ਪੜ੍ਹੇ ਤੇ ਕੋਈ ਪੜ੍ਹਾਏ, ਹੈਨਾ।
ਹੂੰ। ਆਹੋ, ਨਹੀਂ ਤੂੰ ਤਾਂ ਆਪ ਵਕੀਲ ਹੈ ਤੇ ਤੂੰ ਕੀ ਪੜਾਉਣੇ ਨੇ ਕਿਸੇ ਨੂੰ?
ਤੇ ਇਹਦੇ ਵਿੱਚ ਕੀ ਲਿਖਿਆ ਹੋਇਆ? ਨਹੀਂ, ਤੇ ਇਹਦੇ ਵਿੱਚ ਨਹੀਂ, ਚੱਲ ਭਾਬੀ, ਘਰ ਘਰ ਵਕੀਲ ਹੀ ਹੁੰਦੇ ਨੇ।
ਆਹ ਆਹੋ ਆਹੋ ਆਹੋ।
ਤੇ ਆ ਵੇਖ ਤੂੰ ਮੇਰੀ ਗੱਲ ਸੁਣ, ਆ ਵੇਖ ਆ ਕੀ ਲਿਖਿਆ ਹੋਇਆ ਆ। ਹੁਣ ਮੈਂ ਇਹਨੂੰ ਇਹ ਵਿਖਾਉਣਾ ਵੀ ਇਹ ਦੱਸ ਕੀ
ਨਹੀਂ ਚੱਲ ਹੁਣ ਇੰਨੀਆਂ ਨਹੀਂ ਕਰਨੀਆਂ ਹਨਾ।
ਨਹੀਂ, ਇਹ ਮੈਂ ਮੰਨ ਜੂਗੀ ਠੀਕ ਹੈ, ਤੇ ਜੇ ਮਾਫੀ ਮੰਗੂਗੀ ਤਾਂ ਠੀਕ ਆ।
ਆਹੋ, ਛੱਡ ਪਰ, ਮੰਨ ਜਾਣਾ ਉਹਨੇ। ਆਹੋ, ਆਹ ਮੰਨ ਜਾਣਾ ਆ, ਜਦੋਂ ਮੈਂ ਕਹਤਾ ਮੰਨ ਜਾਣਾ, ਫੇਰ ਕਾਹਦੀ ਗੱਲ ਆ?
ਆਹੋ, ਕੋਈ ਗੱਲ ਨੀ, ਆ ਮੇਰੇ ਕੋਲ ਹੀ ਨੇ ਕਾਗਜ਼, ਜਿੱਥੇ ਮਰਜ਼ੀ ਇਹ ਵਿਖਾ ਲਵੇ ਤੇ ਜਿੱਥੇ ਮਰਜ਼ੀ ਇਹ ਕਰ ਲਵੇ।
ਆਹ ਹੈਨਾ। ਆਹ ਆਹ ਆਹੋ। ਹੂੰ।
ਤੇ ਚੱਲ ਭਾਬੀ ਉੱਤੇ ਚੱਲੀਏ ਮਾੜਾ ਜਿਹਾ।
ਜਾਨੇ ਆ, ਬਹਿ ਜਾ। ਆ ਗਾਣਾ ਸੁਣਿਆ, ਨਣਦ ਦੇ ਪਵਾੜੇ ਹੱਥੀਏ, ਕੋਈ ਤੇਰੀ ਵੀ ਨਣਦ ਬਣ ਜਾਵੇ ਹਨਾ, ਤੂੰ ਹੋਏ, ਪਰ ਤੇਰੀ ਤਾਂ ਗਾਂ ਹੈ ਹੀ ਕੋਈ ਨੀ।
ਆਹ ਇਹ ਤੇ
ਹੈਨਾ, ਹੋਣੀ ਚਾਹੀਦੀ ਸੀ ਤੇਰੀ ਵੀ ਕਿ ਤੂੰ ਤੇ ਅਮ, ਸ਼ੁਰੂ ਤੋਂ ਹੀ ਇਸ ਤਰ੍ਹਾਂ ਹੀ ਗੁੱਸਾ ਨਾ ਕਰੀ।
ਆਹ
ਅੱਛਾ, ਕਹਿ ਜਾਂਦੀਆਂ ਨੇ ਨਾ।
ਨਹੀਂ ਨਹੀਂ, ਗੁੱਸਾ ਤੇ ਕਾਹਦਾ ਆ ਮੈਨੂੰ, ਪਰ ਕਹਿੰਦੇ ਨੇ, ਮੇਰੀ ਗੱਲ ਸੁਣ, ਗੁੜ ਦਿੱਤਾ ਮਾੜਾ, ਗੁੜ ਦਿੱਤਾ ਮਾੜਾ ਹੈ, ਤੇ ਅਕਲ ਦਿੱਤੀ ਚੰਗੀ ਆ, ਹੈਨਾ ਹੈਨਾ ਆਹੋ।
ਹਾਂ, ਕਹਿ ਬਹਿ ਜਾ, ਬਹਿ ਜਾ। ਹਾਂ। ਅੱਛਾ। ਹਾਂ ਹਾਂ ਹਾਂ, ਉਹ ਤੇ ਹੈ ਹੀ ਆ, ਮੈਂ ਕਿਹੜੀ ਨਹੀਂ ਤੂੰ ਤੇ ਮੈਂ ਮੈਂ ਕੋਈ ਇਹ ਥੋੜਾ ਕਹਿੰਦੀ ਆ ਵੀ ਤੂੰ ਅਕਲ ਨਹੀਂ, ਪਰ ਮੈਂ ਕਹਿੰਦੀ ਆ ਵੀ ਥੋੜਾ ਜਿਹਾ ਜਰਾ ਕਰਨਾ।
ਨਹੀਂ, ਕੋਈ ਗੱਲ ਨਹੀਂ। ਹਾਂ, ਅੱਜ ਭਾਬੀ ਉੱਤੇ ਚੱਲੀਏ।
ਆਹ ਆਹ ਕੋਈ ਨਾ, ਉਹ ਕਹਿੰਦੀ ਸੀ। ਜਾਨੇ ਆ ਆ ਸਬਜ਼ੀ ਜੇ ਦੋ ਗਾਜਰ। ਬਹਿ ਜਾ, ਬਹਿ ਜਾ, ਤੇ ਧੁੱਪ ਤੇ ਨਿਕਲ ਲੈਂਦੇ, ਠੰਡ ਤੇ ਨਹੀਂ ਗੀ।
ਮੈਂ ਚਾਹ ਆਪ ਹੀ ਬਣਾ ਲਾ ਕੁੜੇ,
ਨਹੀਂ ਨਹੀਂ ਨਹੀਂ, ਉੱਠ ਗਏ, ਬਹਿ ਜਾ।
ਆਪ ਹੀ ਬਣਾ ਲੈਣੀ ਕੋਈ ਨੀ।
ਨਹੀਂ ਨਹੀਂ ਨਹੀਂ, ਤੂੰ ਬਣਾ ਵੀ ਲੈ ਤੇ ਡਰ ਕੋਈ ਨੀ ਤੇਰਾ ਘਰ ਏ। ਸੰਦੀਪ, ਨਹੀਂ ਉੱਠ ਗਏ, ਘਰੇ ਤੇ ਗਈ। ਸੰਦੀਪ,
ਹਾਂਜੀ ਮੰਮੀ।
ਆ ਪੁੱਤ ਕਿੱਥੇ ਆ?
ਮੰਮੀ ਉੱਪਰ ਆ।
ਆ ਚਾਹ ਲਿਆ ਦੇ ਭੂਆ ਨੂੰ।
ਅੱਛਾ ਅੱਛਾ ਜੀ, ਆ ਗਈ ਮੈਂ।
ਆ ਲਿਆ ਕੇ ਦੇ। ਚੱਲ ਵਧੀਆ ਜੀ ਬਣਾ ਦੇ, ਤੇ ਕਰੂ ਕਰ ਪਾ ਕੇ ਚੰਗੀ ਤਰ੍ਹਾਂ। ਜਿਹੜੀ ਪਹਿਲੀ ਪਈ ਆ ਨਾ, ਮੈਨੂੰ ਗਰਮ ਕਰਕੇ ਲਿਆ ਦੀ, ਭੂਆ ਨੂੰ ਤਾਜ਼ੀ ਲਿਆ ਦੇ, ਤਾਂ ਟਾਈਮ ਲੱਗ ਗਿਆ। ਚੱਲ ਕੋਈ ਨਾ।
ਹਲੋ ਭੂਆ ਜੀ ਚਾਹ।
ਬਣ ਗਈ ਸੀ?
ਹਾਂਜੀ ਹਾਂਜੀ ਮੰਮੀ, ਬਣਾਤੀ ਸੀ।
ਅੱਛਾ, ਚੱਲ ਚੰਗਾ ਕੀਤਾ ਈ। ਚੱਲ ਠੀਕ, ਬਹਿ ਜਾ।
ਹਾਂਜੀ, ਕੋਈ ਨਾ।
ਬਹਿ ਜਾ ਭੂਆ ਕੋਲ।
ਅੱਜ ਵੀ ਧੁੱਪ ਨਿਕਲ ਗਈ ਹੈ ਨਾ।
ਆਹੋ ਆਹੋ। ਚੰਗੀ ਬਣਾਈ ਸੀ, ਸਵਾਦ ਆ?
ਸਵਾਦ ਠੀਕ ਹੈ। ਭਾਬੀ ਇਹ ਭਾਬੀ ਇੰਜ ਕਿਉਂ ਲੱਗਦਾ ਆਵੇ ਜਿਵੇਂ ਕਿਤੇ ਐਵੇਂ ਕਿਵੇਂ ਸਮੈਲ ਜੀ ਹੁੰਦੀ, ਜਿਵੇਂ ਜਿਵੇਂ ਸਮੈਲ ਹੁੰਦੀ ਚਾਹ ਚੋਂ।
ਚੰਗੀ ਆ ਨਾ? ਕਦ? ਕੀ? ਬੱਕਰੀਆਂ ਦੇ ਦੁੱਧ ਦੀ। ਬੱਕਰੀਆਂ ਰੱਖੀਆਂ ਸੀ।
ਬੱਕਰੀਆਂ ਨਹੀਂ ਰੱਖੀਆਂ ਮੈਂ ਕਦੀ ਇਹੋ ਜਿਹੀ ਚਾਹ ਨਹੀਂ ਮੰਦੀ ਚੰਗੀ ਪੀਤੀ। ਗਰੀਬ ਗੁਰਬਿਆਂ ਜਿਹੇ ਵਰਗੀ ਚਾਹ ਬਣਾ ਕੇ ਮੱਥੇ ਮਾਰ ਦਿੰਦੀ ਹੈ।
ਦੱਸ ਨੀ ਭੈਣਾ, ਉਹ ਕਿਹੜੀ ਚਾਹ ਹੁੰਦੀ ਆ ਨੀ, ਗਰੀਬਾਂ ਚ ਵੀ ਜਾਨ ਹੁੰਦੀ। ਨਾ ਕਹਿ ਇਤਨਾ।
ਮੈਂ ਕਦੇ ਗਰੀਬਾਂ ਵਾਲੀ ਪੀਤੀ ਹੋਵੇ ਤਾਂ ਹੈ।
ਆ ਨੀ ਭੈਣਾ, ਦੱਸ
ਹਾਂ, ਮੈਂ ਪਹਿਲੋਂ ਵੀ ਬੜਾ ਵਧੀਆ ਖਾਂਦੀ ਪੀਂਦੀ ਸੀ, ਪਹਿਲੋਂ ਵੀ ਮੈਂ ਬੜਾ ਵਧੀਆ ਖਾਂਦੀ ਸੀਗੀ ਤੇ ਬੜਾ ਵਧੀਆ ਰਹਿੰਦੀ ਸੀ, ਤੇ ਤੂੰ ਵੀ ਵਧੀਆ ਬਣਾ ਬਣਾ ਕੇ ਦਿੰਦੀ ਰਹੀ ਹੈ, ਵਧੀਆ ਬਣਦੀ ਰਹੀ ਹੈ।
ਸਾਰੇ ਉਸ ਮਾਲਕ ਦੇ ਬਣਾਏ ਹੋਏ ਨੇ, ਮਾਲਕ ਨੇ ਅਲੱਗ-ਅਲੱਗ ਬਣਾਇਆ। ਭੈਣ ਦੇ ਆਂਦੀ ਸਾ, ਤੇਰਾ ਡੰਡਾ ਬੜਾ ਕਾਇਮ ਸੀਗਾ।
ਇਹ ਹਮ, ਇਹ ਤੇ ਗਰੀਬ ਗੁਰਬੜਿਆਂ ਵਰਗੀ ਕਿਸੇ ਕੰਮ ਨਹੀਂ, ਨਕੰਮੀ ਚਾਹ ਆ।
ਚੱਲ ਪੀ ਲਾ, ਮੈਂ ਬਣਾ ਨਹੀਂ ਹੁਣ ਤੇ ਪੀ ਲਾ।
ਭਾਬੀ ਵੇਖ ਲੈ, ਇੱਧਰ ਸਮੈਲ ਤੇ ਲੈ।
ਨੀ ਨੀ ਸਮੈਲ ਕੀ ਲੈਣੀ ਆ, ਛੱਡ ਪਰ ਤੈਨੂੰ ਕਿਹਾ ਤੂੰ ਐਵੇਂ ਨਾ ਨਕਸ਼ਬੀ ਨੇ ਪੀ ਲਾ, ਤੈਨੂੰ ਫਿਰ ਹੁਣੇ ਕੌਫੀ ਬਣਾ ਕੇ ਪਿਆ ਦੇਣੀ। ਪੀ ਲਾ। ਦੱਸ
ਮੰਮੀ ਮੈਂ ਜਾ ਕੇ ਥੱਲੇ ਸਬਜ਼ੀ ਸਬਜ਼ੀ ਵੇਖਦੀ।
ਹੈਂ, ਬਹਿ ਜਾ ਤੂੰ ਇਧਰ ਭੂਆ ਨਾਲ ਤਾਂ ਗੱਲ ਕਰ ਲਾ।
ਨਹੀਂ ਤੂੰ ਬਹਿ ਤਾਂ ਸਬਜ਼ੀ ਵੇਖ ਲਈ, ਸਬਜ਼ੀ ਵੇਖ ਲਈ, ਸਬਜ਼ੀ ਵੇਖਣੀ ਆ।
ਹਾਂ,
ਹਾਂ, ਹੁਣ ਕੀਤਾ ਵਿਚਾਰ ਤੂੰ?
ਉਹਨਾਂ ਨੂੰ
ਕਾਹਦਾ ਭੂਆ ਜੀ?
ਕਾਹਦਾ ਵੇ ਸੁਪਨੇ ਚ ਕਿ ਯਾਦਾਂ ਲੈਣ ਦੀ ਆ? ਤੇ
ਚੱਲ ਆਉਂਦੀਆਂ ਅਸੀਂ, ਆ ਤੂੰ ਬਹਿ ਇੱਥੇ ਤੇ ਅਸੀਂ ਆਉਂਦੀਆਂ।
ਯਾਦਾਂ ਲੈਣ ਦੀ।
ਆਏ ਭੂਆ ਜੀ।
ਇਹਨੂੰ ਤਾਂ ਮੈਂ ਲੋਟ ਕਰਨੀ ਚੰਗੀ, ਇਹਨੂੰ ਨੀ ਮੈਂ ਛੱਡਦੀ। ਹਾਂ, ਇਹਦੇ ਤੇ ਕੰਨਾਂ ਨੂੰ ਹੱਥ ਲਵਾਉਣਾ।
ਇਹ ਨਾ ਦੀਪਾ,
ਹਾਂਜੀ ਮੰਮੀ। ਮੰਮੀ ਭੂਆ ਤੇ ਫੇਰ ਨਹੀਂ ਭੂਆ
ਤੂੰ ਫੇਰ ਉਹ ਉੱਠ ਕੇ ਚਲੀ ਗਈ ਆ, ਤੂੰ ਅੱਗੇ ਪਵਾੜੇ ਪਾਉਂਦੀ ਆ, ਪਵਾੜਾ ਵੱਡਾ ਕਰ ਦੂਗੀ ਹੈਂ।
ਭੂਆ ਦੀ
ਮੁੰਡੇ ਨੇ ਵੀ ਆਉਣਾ, ਫੋਨ ਆ ਗਿਆ ਇਹਨੂੰ, ਉਹਨੇ ਫੋਨ ਕਰਤਾ, ਇਹ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਆ ਮੁੰਡੇ ਨਾਲ। ਤੂੰ ਇਹਨੂੰ ਕੀ ਜਾਣਨੀ ਆ? ਮੈਂ ਤੇ ਜਾਣਦੀ ਆ ਸ਼ੁਰੂ ਤੋਂ। ਤੇ ਤੂੰ ਤੈਨੂੰ ਉਹਨੇ ਕਿਹਾ, ਤੂੰ ਕਹਿ ਦੇ ਭੂਆ ਮਾਫੀ ਮੰਗ ਲੈ ਇਹਦੇ ਕੋਲੋਂ। ਹੁਣ ਗਈ ਥੱਲੇ, ਪਤਾ ਨੀ ਕਿੱਧਰ ਉੱਠ ਕੇ ਚਲੀ ਗਈ ਘਰ ਨੂੰ ਤੇ ਮੈਂ ਵੇਖਣੀ।
ਜਾਣ ਦੋ, ਜਾਣ ਦੋ।
ਨਹੀਂ, ਇਸ ਤਰ੍ਹਾਂ ਨਾ ਕਰ, ਗੱਲ ਵੱਡੀ ਹੋ ਜਾਣੀ ਆ। ਮੈਂ ਵੀ ਵਿੱਚ ਸਿਆਣੀ ਬਿਆਣੀ ਆਉਂਦਾ ਹੀ ਆ ਫਿਰ।
ਚਲੋ ਫਿਰ ਕਹਿ ਦਿਓ ਵੀ ਨਹੀਂ ਗਈ ਹੈਗੀ, ਹੋਰ ਕੀ।
ਤੂੰ ਮੈਂ ਕਹਿ
ਮੈਂ ਹੀ ਕਹਿ ਦਾਂਗੀ ਚਲੋ।
ਤੂੰ ਕਹਿ ਦੀ ਉਹਨੂੰ ਚੰਗੀ ਤਰ੍ਹਾਂ ਉਹਦੇ ਹੱਥ ਪੈਰ ਗੋਡਿਆਂ ਨੂੰ ਹੱਥ ਲਾ ਕੇ, ਜੱਫੀ ਜੁੱਫੀ ਪਾ ਕੇ, ਪਲੋਸ ਕੇ, ਕੋਈ ਗੱਲ ਨੀ, ਇਹਨਾਂ ਵਿੱਚ ਕੀ ਹੋ ਜਾਂਦਾ? ਘੜੀ ਦੇ ਵਿੱਚ ਕੋਈ ਗੁਨਾਹ ਪਾਪ ਕਰ ਦਿੱਤਾ ਏ ਤੇ ਘੜੀ ਚ ਮਾਫੀ ਮੰਗ ਲੋ ਤੇ ਸਾਰੇ ਵੇਲੇ ਟਲ ਜਾਂਦੇ ਨੇ। ਉਹ ਚ ਸਿਆਣੀ ਮੈਂ ਆ, ਮੈਂ ਵੀ ਵਿੱਚ ਆਉਣੀ ਆ। ਫਿਰ ਮੁੰਡਾ ਕਹੇਗਾ ਮਾਂ ਤੂੰ ਚੰਗੀ ਸੀ, ਇਹਨੂੰ ਕਿੱਥੇ ਕਿੱਥੇ ਭਜਾਉਂਦੀ ਰਹੀ ਆ, ਕਿਹੜਾ ਇਹਦਾ ਜਹਾਜ਼ ਸੀ ਤੇ ਕੌਣ।
ਚਲੋ ਮੰਮੀ। ਚਲੋ ਠੀਕ ਹੈ। ਮੈਂ ਉਂਝ ਭੂਆ ਤੋਂ ਮਾਫੀ ਨਹੀਂ ਸੀ ਮੰਗਣੀ, ਇੱਕ ਸਿਰਫ ਤੁਹਾਡੇ ਪਿੱਛੇ ਵੀ ਤੁਸੀਂ ਕਿਹਾ ਵੀ ਮੇਰੇ ਕਰਕੇ ਮੰਗ ਲਾ।
ਚੱਲ ਮੇਰੇ ਕਰਕੇ ਮੰਗ ਮਨ, ਆਪਾਂ ਘੜੀ ਵਿੱਚੋਂ ਨੀ ਫੇਰ ਆਪਾਂ ਇਹਦੇ ਨਾਲ ਇੰਨਾ ਮੇਲ ਮਿਲਾਪ ਨੀ ਗਾ ਰੱਖਣਾ, ਹਿਸਾਬ ਹਿਸਾਬ ਦਾ ਹੀ ਰੱਖਣਾ ਆ, ਇਹਦੇ ਨਾਲ ਇੰਨਾ ਨੀ ਆਪਾਂ ਰੱਖਣਾ ਹੈਗਾ।
ਆਹੋ। ਨਹੀਂ ਤੇ ਮੈਂ ਕੋਈ ਨੀ ਮਾਫੀ ਮੰਗਣੀ ਭੂਆ ਤੋਂ, ਤੁਸੀਂ ਕਹਿੰਦੇ ਹੋ ਤਾਂ।
ਤੇ ਤੂੰ ਕੀ ਕਰ, ਹੁਣ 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 ਇਹਦੇ ਕੋਲ ਹੁਣ ਜਿਹੜਾ ਹੀ ਨਾ ਚੱਕੀ ਥੱਲੇ ਉਹ ਹੱਥ ਕੱਢ।
ਚਲੋ ਠੀਕ ਹੈ, ਤੁਹਾਡੇ ਕਹੇ ਤੇ।
ਆ ਜਾ ਵੇਖਾ ਭੂਆ ਨੂੰ ਕਹੋ, ਭੂਆ ਆਵਾਜ਼ ਮਾਰ।
ਚਾਹ ਪੀਂਦੇ ਪੀਂਦੇ ਬਾਹਰ ਨੂੰ ਗਏ।
ਚੱਲ ਹੁਣੀ ਬੁਲਾ ਲਾ, ਤੂੰ ਕਹ ਭੂਆ ਆ ਜਾ, ਮੈਂ ਬੈਠੀ ਆ ਤੇ ਜਾ। ਮੰਨਿਆ ਮੰਨੀ ਦਾ ਹੁੰਦਾ, ਵੱਡਿਆਂ ਦਾ ਕਹਿਣਾ ਮੰਨੀ ਦਾ, ਜਾ।
ਭੂਆ ਜੀ, ਭੂਆ ਜੀ।
ਕੀ ਹੋ ਗਿਆ? ਕੀ ਲੋੜ ਪੈ ਗਈ?
ਆ ਜਾ ਕੁੜੇ, ਆ ਜਾ ਆ ਜਾ, ਲੋੜ ਤੇਰੀ ਤੇ ਸਦਾ ਹੀ ਲੋੜ ਆ। ਹੈਂ, ਆ ਜਾ, ਬਹਿ ਜਾ ਬਹਿ ਜਾ
ਮੈਂ ਥੱਲੇ ਚਲੀ।
ਆ ਗਈ ਮੰਮੀ।
ਬਹਿ ਭੂਆ ਕੋਲ।
ਹਾਂਜੀ।
ਚੱਲ ਕੋਈ ਨਾ, ਭੂਆ ਏ ਤੇਰੀ, ਕੋਈ ਗੱਲ ਨੀ, ਸੱਚ ਦੱਸ ਦੇ ਭੂਆ ਨੂੰ ਤੇ ਮਾਫੀ ਮੰਗ ਲੈ। ਕੋਈ ਨਾ ਭੈਣ ਵੇ ਨੀ, ਆ ਗਈ ਆ ਗਈ ਆ ਗਈ ਆ ਗਈ।
ਹਾਂ ਹਾਂ, ਕੋਈ ਨਾ। ਪਹਿਲਾਂ ਆ ਵੇਖ, ਇੱਥੇ ਕੀ ਲਿਖਿਆ? ਜਾਣਨੀ ਕੁਛ ਕਿ ਨਹੀਂ?
ਨਹੀਂ ਹਾਂਜੀ ਭੂਆ ਜੀ, ਦਿਖਾਓ।
ਜਾਣਦੀ ਹੁੰਦੀ ਤੇ ਤੂੰ ਆਧਾਰ ਕਾਰਡ ਵਾਲਾ ਜਹਾਜ਼ ਕਿਉਂ ਚਲਾਉਂਦੀ? ਆ ਲੈ ਫੜ, ਕੀ ਲਿਖਿਆ ਇਹਦੇ ਤੇ? ਇਹਦੇ ਤੇ ਲਿਖਿਆ ਕੀ ਆ? ਆਧਾਰ ਕਾਰਡ ਵਾਲਾ ਜਹਾਜ਼ ਤੂੰ ਬਣਾਤਾ ਸੀ ਇਹ ਸਰਕਾਰ ਨੇ? ਹੈਂ, ਕੀ ਲਿਖਿਆ? ਕੀ ਲਿਖਿਆ ਜਿਹੜਾ ਜਾਲੀ ਕੁਛ ਲਈ ਫਿਰਨੀ ਹੈ? ਸਟੈਂਪ ਹੈਗੀ ਇਹਦੇ ਤੇ?
ਚੱਲ ਸਾਰੀਆਂ ਗੱਲਾਂ ਤੇ ਮਿੱਟੀ ਪਾ, ਮਿੱਟੀ ਪਾ ਸਾਰੀਆਂ ਗੱਲਾਂ ਤੇ, ਛੱਡ ਪਰਾਂ, ਪਾ ਮਿੱਟੀ ਅੜੀਏ।
ਪਾਗਲ ਬਣਾਇਆ ਤੂੰ ਇਹਨੂੰ। ਹੈਂ,
ਭੂਆ ਜੀ, ਮੈਨੂੰ ਨਾ ਪਹਿਲਾਂ ਕੁੜੀਆਂ ਨੇ ਕਹਿ ਦਿੱਤਾ ਵੀ ਦੀ- ਦੀਦੀ ਆਪਾਂ ਨਾ ਆਧਾਰ ਕਾਰਡ ਵਾਲੇ ਜਹਾਜ਼ 'ਚ ਜਾਂਦੇ ਹਾਂ, ਤੇ ਭੂਆ ਜੀ ਮੈਂ
ਹਾਂ, ਚੱਲ ਨੀ ਬੰਦ ਕਰ ਇਹਨੂੰ ਪਰ।
ਨੀ ਕੁੜੀਆਂ ਖੂਹ ਚ ਡਿੱਗਣਗੀਆਂ ਤੇ ਖੂਹ ਚ ਡਿੱਗਦੀ ਉਹਦੇ ਨਾਲ, ਉਹਨਾਂ ਦੇ ਨਾਲ।
ਵੀ ਤਿਆਰੀ ਕਰ ਲਈ। ਭੂਆ ਜੀ ਮੈਂ ਵੀ ਤਿਆਰੀ ਕਰ ਲਈ ਤੇ ਜਦੋਂ ਫਿਰ ਮੈਂ ਉਹਨਾਂ ਦੇ ਨਾਲ ਜਾਣਾ ਤੇ ਕਹਿੰਦੇ ਆਪਾਂ ਤੇ ਆਧਾਰ ਕਾਰਡ ਵਾਲੇ ਜਹਾਜ਼ ਜੂਹਜ਼ ਤੇ ਕੋਈ ਨੀ, ਆਪਾਂ ਤੇ ਕੋਈ ਬਹਾਨਾ ਨਾ ਮਾਰ ਕੇ ਨਾ ਘੁੰਮਣ ਫਿਰਨ ਆਉਂਦੀਆਂ ਆ, ਆਪਾਂ ਤਾਂ ਖਾਣ ਪੀਣ ਕੇ ਘਰ ਚੱਲਣਾ ਚਾਹੀਦਾ ਹੈ।
ਘੁੰਮ। ਹਾਂ ਠੀਕ ਹੈ, ਤੂੰ ਕੁੜੀਆਂ ਦੇ ਨਾਲ ਗਈ ਤੇ ਤੂੰ ਕੁੜੀ ਸੈਂ?
ਤੇਰੇ ਬੱਚੇ ਸੀ, ਤੇਰੀ ਘਰ ਸੱਸ ਸੀ, ਤੇਰਾ ਪਰਿਵਾਰ ਸੀ।
ਹਾਂਜੀ ਭੂਆ ਜੀ, ਹਾਂਜੀ ਹਾਂਜੀ ਭੂਆ ਜੀ, ਉਹ ਤੇ ਗਲਤੀ ਆ।
ਹੈਂ?
ਹਾਂਜੀ, ਚਲੋ ਕੋਈ ਨਾ ਭੂਆ ਜੀ, ਮੈਨੂੰ ਇਸ ਵਾਰ ਮਾਫ ਕਰ ਦਿਓ, ਠੀਕ ਆ? ਮੈਂ ਤੁਹਾਡੇ ਤੋਂ ਮਾਫੀ ਮੰਗਦੀ ਇਸ ਵਾਰ ਮੈਨੂੰ ਨਾ ਮਾਫ ਕਰ ਦਿਓ।
ਚੱਲ ਇੱਧਰ ਇੱਧਰ ਹੋ ਕੇ ਭੂਆ ਕੋ ਚੰਗੀ ਤਰ੍ਹਾਂ ਬਹਿ ਕੇ ਕਰ ਮਾਫੀ ਮੰਗ।
ਕੋਈ ਨਾ, ਮਾਫੀ ਤੇ ਕੋਈ
ਹਾਂਜੀ, ਇਸ ਵਾਰ
ਇਹਨੂੰ ਪਰਾਂ ਕਰ ਦੇ।
ਨੀ, ਮੈਂ ਕਿਹੜੀ ਦਾਤਾ ਆ, ਮੈਂ ਕਿਹੜੀ ਰੱਬ ਆ, ਮੈਂ ਦਾਤਾ ਨੀ ਗੀ, ਮੈਂ ਰੱਬ ਕੋ ਨੀ ਗੀ।
ਮੈਨੂੰ ਮਾਫ ਕਰ ਦਿਓ। ਚਲੋ ਕੋਈ ਨਾ, ਕੋਈ ਨਾ ਭੂਆ ਜੀ, ਸਿਰਫ ਇੱਕ ਭੂਆ ਜੀ ਕੁੜੀਆਂ ਨੇ ਕੀਤਾ ਆ, ਮੈਂ ਤੇ ਮੈਂ ਉਹਨਾਂ ਦੇ ਪਿੱਛੇ ਲੱਗ ਗਈ ਭੂਆ ਜੀ।
ਹੈਂ, ਇੱਕ ਅਕਲ ਵੱਡੀ ਹੁੰਦੀ ਹੈ ਬੰਦੇ ਦੀ। ਉਹਨਾਂ ਕੁ ਕੰਮ ਕਰੋ, ਉਹਨਾਂ ਕੁ ਕੰਮ ਕਰੋ, ਉਹਨਾਂ ਕੁ ਲੱਤਾਂ ਪਸਾਰੋ ਜਿੰਨੀ ਕੁ ਸਾਡੀ ਚਾਦਰ ਆ। ਚਾਦਰ ਤੋਂ ਵੱਧ ਕੇ ਤੇ ਲੱਤਾਂ ਤੁਹਾਡੇ ਪੈਰ ਨੰਗੇ ਹੀ ਆਉਣੇ ਜੋ।
ਚਲੋ ਕੋਈ ਨਾ ਭੂਆ ਜੀ, ਇਸ ਵਾਰ ਮਾਫ ਕਰ ਦਿਓ ਮੈਨੂੰ।
ਚੱਲ ਮਾਫੀ ਮੰਗ ਭੂਆ ਕੋ, ਭੂਆ ਕੋ ਮਾਫੀ ਮੰਗ,
ਹੈਂ?
ਹਾਂਜੀ ਹਾਂਜੀ ਭੂਆ ਜੀ, ਭੂਆ ਜੀ ਸਿਰਫ ਇਸ ਵਾਰ ਮੈਨੂੰ ਮਾਫ ਕਰ ਦਿਓ।
ਮਾਫੀ ਮੰਗ। ਹਾਂ, ਚੱਲ
ਚਲੋ ਮਾਫ ਤੇ ਰੱਬ ਕਰਨ ਵਾਲਾ, ਰੱਬ ਤੁਹਾਨੂੰ ਬੁੱਧ ਦੇਵੇ ਤੇ ਇਹੋ ਜਿਹੇ ਕੰਮ ਨਾ ਕਰੋ, ਹੈਨਾ?
ਹਾਂਜੀ ਹਾਂਜੀ ਭੂਆ ਜੀ, ਠੀਕ।
ਚੱਲ ਅੜੀਏ, ਤੂੰ ਕਰ ਦੇ ਇੱਕ ਵਾਰੀ ਮਾਫ।
ਹਾਂ, ਕੋਈ ਗੱਲ ਨੀ, ਇਹ ਅੱਜ ਘਰ ਵਾਲਾ ਤੇਰਾ ਆਉਣ ਵਾਲਾ ਆ, ਠੀਕ
ਆ ਕੋਈ ਨਾ, ਆ ਆ
ਹਾਂਜੀ ਭੂਆ ਜੀ, ਅੱਜ ਆਉਣਾ ਉਹਨਾਂ ਨੇ।
ਹੈ? ਤੇ ਮਾਫੀ ਤੇ ਤੈਨੂੰ ਮੈਂ ਦੇ ਹੀ ਦਿੱਤੀ ਹੈ, ਕੋਈ ਗੱਲ ਨੀ, ਮੈਂ ਤੇ ਨਹੀਂ ਦਿੱਤੀ, ਮੇਰੇ ਰੱਬ ਨੇ ਦਿੱਤੀ ਹੈ, ਕੋਈ ਗੱਲ ਨੀ।
ਹਾਂਜੀ।
ਤੇ ਪਰ ਓਨਾ ਕੁ ਕੰਮ ਕਰੀਦਾ, ਕਿਸੇ ਦੇ ਮਗਰ ਨੀ ਲੱਗੀਦਾ ਤੇ ਨਾ
ਚੱਲ
ਠੀਕ ਠੀਕ ਭੂਆ ਜੀ।
ਕੋਈ ਆਧਾਰ ਕਾਰਡ ਵਾਲਾ ਜਹਾਜ਼ ਹੈਗਾ ਹੀ ਤੇ ਨਾ
ਪਾ।
ਨਹੀਂ ਭੂਆ ਜੀ, ਕੋਈ ਨਹੀਂ ਸੀਗਾ।
ਇਹ ਜੀਆਂ ਨਹੀਂ ਨਾ।
ਮੈਨੂੰ ਪਹਿਲਾਂ ਕਹਿੰਦੀਆਂ ਨੇ ਕਿ ਦੀਦੀ ਆਧਾਰ ਕਾਰਡ ਘਰੇ ਫੋਨ ਹੈ, ਦੀਦੀ ਆਪਾਂ ਨਾ ਆਧਾਰ ਕਾਰਡ ਵਾਲੇ ਜਹਾਜ਼ ਤੇ ਚੱਲੋਗੇ?
ਹਾਂ,
ਤੇ ਮੈਂ ਵੀ ਕਹਿ ਦਿੱਤਾ ਚਲੋ ਮੈਂ ਵੀ ਚਲੀ ਜਾਵਾਂਗੀ। ਤੇ ਭੂਆ ਜੀ ਜਦੋਂ ਮੈਂ ਉਹਨਾਂ ਦੇ ਨਾਲ ਬਾਹਰ ਨੂੰ ਗਈ ਤਾਂ ਉਦੋਂ ਕਹਿੰਦੀਆਂ ਨੇ ਆਪਾਂ ਤਾਂ ਘੁੰਮਣ ਫਿਰਨ ਖਾਣ ਪੀਣ ਆਈਦਾ ਆ।
ਮੈਨੂੰ ਸਾਰਾ ਪਤਾ, ਤੂੰ ਉੱਤੇ ਆਕੜ ਗਈ, ਨੂੰਹ ਸੱਸ ਨੇ ਪਲਾਨ ਬਣਾਇਆ, ਤੂੰ ਉੱਤੇ ਠੰਡ ਚ ਆਕੜ ਗਈ, ਤੈਨੂੰ ਸੂਏ ਲਵਾਏ, ਤੈਨੂੰ ਟੀਕੇ ਲਵਾਏ, ਤੇਰੇ ਡਾਕਟਰ ਬੁਲਾਇਆ।
ਹਾਂਜੀ ਭੂਆ ਜੀ। ਭੂਆ ਜੀ ਜਦੋਂ ਮੈਂ ਉੱਪਰ ਸੌਂਦੀ ਸੀ ਨਾ ਉਦੋਂ ਮੈਨੂੰ ਨਹੀਂ ਸੀ ਪਤਾ ਵੀ ਜਹਾਜ਼ ਕੋਈ ਨੀ ਗਾ।
ਹੈਂ? ਹੁਣ ਮੇਰੀ ਗੱਲ ਸੁਣ, ਏਦਾਂ ਦੀ ਗਲਤੀ ਕਦੇ ਵੀ ਨਹੀਂ ਕਰਨੀ, ਕਦੇ ਨਹੀਂ ਗਲਤੀ ਕਰਨੀ। ਆਪਣੇ ਪੱਕੇ ਜਾਣਾ ਆਉਣਾ ਕੋਈ ਐਬ ਨਹੀਂ ਹੈਗਾ, ਜਾਂਦੇ ਹੁੰਦੇ ਸਭ ਕੁਝ ਹੈ। ਕੁੜੀਆਂ ਬਹੁਤ ਕੁਛ ਕਰਦੀਆਂ ਨੇ, ਮੁੰਡਿਆਂ ਨਾਲ ਵੀ ਉੱਤੇ ਕੁੜੀਆਂ ਚੱਲਦੀਆਂ ਪਈਆਂ ਨੇ, ਕੋਈ ਗੱਲ ਨਹੀਂ। ਪਰ ਝੂਠ, ਇੱਕ ਝੂਠ ਮਾਰਦਾ ਬੰਦੇ ਨੂੰ ਤੇ ਇੱਕ ਚੋਰੀ ਮਾਰਦੀ ਆ ਤੇ ਇੱਕ ਚੁਗਲੀਆਂ, ਠੀਕ ਹੈ?
ਹਾਂਜੀ ਭੂਆ।
ਤਿੰਨ ਗੱਲਾਂ ਤੋਂ ਬਚ ਕੇ ਰਹੋਗੇ ਨਾ ਤੇ ਤੁਹਾਡੀ ਸਦਾ ਹੀ ਜੈ ਜੈ, ਠੀਕ ਹੈ?
ਹਾਂਜੀ ਹਾਂਜੀ ਠੀਕ।
ਅੱਗੋਂ ਵਾਸਤੇ ਨਹੀਂ ਕਰਨਾ, ਕੋਈ ਗੱਲ ਨਹੀਂ, ਦੇ ਦਾਂਗੇ ਤੈਨੂੰ ਮਾਫੀ, ਕੋਈ ਨਹੀਂ, ਕੱਲ ਨੂੰ ਦੇ ਦਾਂਗੇ ਮਾਫੀ, ਕੋਈ ਨਾ।
ਆ ਚੱਲ ਭੂਆ ਨੂੰ ਜੱਫੀ ਪਾ,
ਫਿਰ ਵਿਚਾਰ ਦਿਲ ਦੇ ਵਿੱਚ।
ਹਾਂਜੀ ਹਾਂਜੀ ਕੋਈ ਨਾ ਭੂਆ ਜੀ, ਅੱਜ
ਘੁੱਟ ਕੇ ਜੱਫੀ ਪਾ ਭੂਆ ਨੂੰ।
ਹਾਂ, ਕੋਈ ਗੱਲ
ਆ
ਮਾਫ ਕਰ ਦਿਓ।
ਨੀ, ਦੇ ਦਾਂਗੇ ਤੈਨੂੰ ਮਾਫੀ, ਕੋਈ ਨਾ।
ਹਾਂ, ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਮਾਫ ਕਰ ਦੇ ਅੜੀਏ, ਮਾਫ ਕਰ ਦੇ।
ਮੈਂ ਲੋਕਾਂ ਦੇ ਵੀ ਸੁਝਾਅ ਲੈਣੇ ਨੇ ਵੀ ਲੋਕੀ ਕੀ ਇਸ ਗੱਲ ਪਿੱਛੇ ਤੈਨੂੰ ਕਹਿੰਦੇ ਨੇ, ਹੈਂ, ਵੀ ਇਹ ਗਲਤੀ ਕਰਨੀ ਆ ਕਿ ਨਹੀਂ।
ਆਹ ਮਾਫ ਕਰ ਦੇ। ਆਹ ਚੱਲ ਕੋਈ ਗੱਲ ਨੀ, ਕੋਈ ਨੀ, ਚੱਲ ਕੋਈ ਨਾ। ਆ ਹਾਂ ਹਾਂ
ਨਹੀਂ ਭੂਆ ਜੀ, ਚਲੋ ਕੋਈ ਨਾ, ਇਸ ਵਾਰ ਮਾਫ ਕਰ ਦਿਓ, ਮੈਂ ਅੱਗੇ ਤੋਂ ਨਹੀਂ ਕਰਦੀ ਹਾਂ।
ਹਾਂ, ਤੇ ਆਪਣੇ ਘਰ ਦੇ ਵਿੱਚ ਬਿਲਕੁਲ ਕੁਛ ਨਹੀਂ ਜਾਣਾ, ਇਹ ਕਿਤੇ ਨਹੀਂ ਜਾਣਾ, ਆਪਣਾ ਟਿਕੇ ਨਾਕੇ ਜਾਣਾ, ਸੋਹਣੇ ਢੰਗ ਨਾਲ ਜਾਓ, ਠੀਕ ਆ?
ਚੱਲ ਹਾਂ, ਮਾਫ ਕਰ। ਹਾਂ
ਹਾਂਜੀ।
ਕੰਮ ਕਾਰ ਕਰੋ, ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ ਨੇ, ਉਹਦੇ ਤੇ ਜਾਓ, ਰਾਤ ਗਏ ਦਿਨੇ ਗਏ, ਆ ਰਾਤ ਆਏ ਦਿਨੇ ਗਏ, ਆਪਣਾ ਘਰ ਨਹੀਂ ਗਵਾਉਣਾ ਤੇ ਨਾ ਝੂਠ ਬੋਲਣਾ ਤੇ ਨਾ ਆਪਣੀ ਸੱਸੂ ਮਾਂ ਨੂੰ ਤੰਗ ਕਰਨਾ।
ਹਾਂਜੀ ਹਾਂਜੀ ਠੀਕ ਹੈ ਭੂਆ ਜੀ, ਚਲੋ ਤੁਸੀਂ ਬੈਠੋ, ਮੈਂ ਚਾਹ
ਹਾਂ, ਠੀਕ ਹੈ, ਠੀਕ ਹੈ। ਹਾਂ
ਹਾਂ,
ਬਣਾ ਕੇ ਲੈ ਕੇ
ਆਹੋ, ਨਹੀਂ ਹੁਣ ਨੂੰ ਕੌਫੀ ਬਣਾ ਦੇ ਜਾ
ਚਾਹ ਨੀ ਮੈਂ ਪੀਣੀ,
ਚਲੋ ਕੌਫੀ।
ਜਾ।
ਨਹੀਂ ਮੈਂ ਨੀ ਕੌਫੀ ਪੀਣੀ।
ਨਹੀਂ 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 ਬਣਾਉਗੀ ਬਣ।
ਤੇ ਚੱਲ ਕੋਈ ਨਾ, ਤੇ ਮਾਫੀ ਮੂਫੀ ਤੈਨੂੰ ਕੱਲ ਨੂੰ ਵੇਖਾਂਗੇ, ਹੁਣ ਵੇਖਾਂਗੇ ਹੁਣ ਕੀ ਬਣਦਾ, ਜੇ ਮੁੰਡਾ ਆ ਗਿਆ ਤੇ ਪਤਾ ਨੀ ਤੇਰਾ ਕੀ ਬਣੂਗਾ।
ਹਾਂ ਹਾਂ ਹਾਂ, ਚੱਲ ਕੋਈ ਨੀ। ਹਾਂ।